ਹਾਂ ਬਈ ਅੰਮ੍ਰਿਤਪਾਲ ਮਹਿਰੋਂ, ਗੱਲ ਸੁਣ ਮੇਰੀ ਹੁਣ। ਤੈਨੂੰ ਬਹੁਤ ਸ਼ੌਂਕ ਹੈ ਨਾ ਸਫਾਈ ਕਰਨ ਦਾ, ਗੰਦਗੀ ਹਟਾਉਣ ਦਾ ਪੰਜਾਬ ਚੋਂ। ਤੈਨੂੰ ਬੜੀ ਚਿੜ ਚੜ੍ਹਦੀ ਹੈ ਨਾ ਵੀ ਜੇ ਕੁੜੀਆਂ ਕੋਈ ਇਦਾਂ ਦੀ ਹਰਕਤਾਂ ਕਰਦੀਆਂ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਜਿਹੜਾ ਸਰਸੇ ਵਾਲਾ ਡੇਰੇ ਵਾਲਾ ਬਾਬਾ ਹੈ ਰਾਮ ਰਹੀਮ, ਸਭ ਨੂੰ ਪਤਾ ਰੇਪੀਸਟ ਹੈ, ਪਰੋਲ ਤੇ ਬਾਹਰ ਸਰੇਆਮ ਚੌੜਾ ਹੋਇਆ ਫਿਰਦਾ ਹੈ। ਸਿੰਘ ਨਿਹੰਗ ਤੁਹਾਡੇ 25-25 ਸਾਲਾਂ ਤੋਂ ਅੰਦਰ ਬੈਠੇ ਆ, ਪਰ ਉਹ ਬੰਦਾ ਰੇਪੀਸਟ ਹੋਣ ਤੋਂ ਬਾਅਦ ਵੀ ਉਹ ਮਜ਼ੇ ਕਰ ਰਿਹਾ ਆਪਣੀ ਜ਼ਿੰਦਗੀ ਦੇ। ਇਦਾਂ ਦੇ ਬਾਬਿਆਂ ਦੇ ਬਾਰੇ ਤੇਰਾ ਕੀ ਵਿਚਾਰ ਹੈ? ਸੋਧਾ ਕਦੋਂ ਲਾਏਂਗਾ ਇਦਾਂ ਦੇ ਬਾਬਿਆਂ ਦਾ ਤੂੰ? ਨਹੀਂ ਲੱਗਣਾ ਤੇਰੇ ਕੋਲੋਂ, ਕਿਉਂਕਿ ਉਹਦੇ ਕੋਲ ਪਾਵਰ ਹੈ। ਉਹ ਕਮਜ਼ੋਰ ਨਹੀਂ ਹੈ, ਉਹ ਨਿਹੱਥਾ ਨਹੀਂ ਹੈ, ਉਹਦੇ ਕੋਲ ਪਾਵਰ ਹੈ। ਔਰ ਤੈਨੂੰ ਪਤਾ ਹੈ ਵੀ ਇਹ ਜਿਹੇ ਬੰਦੇ ਨੂੰ ਮਾਰਨਾ ਤੇਰੇ ਵਾਸਤੇ ਇੱਕ ਚੈਲੰਜ ਹੈ, ਬਹੁਤ ਔਖਾ ਕੰਮ ਹੈ, ਰਾਈਟ? ਔਰ ਤੂੰ ਨਹੀਂ ਕਰ ਪਾਏਗਾ। ਸੋ ਤੂੰ ਕਹਿਣਾ ਵੀ ਗੰਦਗੀ ਸਾਫ਼ ਕਰਨੀ ਪੰਜਾਬ ਦੀ। ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤੇ ਗੰਦ ਪਾ ਰਹੇ ਆ, ਪਹਿਲੇ ਉਹਨਾਂ ਨਾਲ ਯਾਰੀ ਦੋਸਤੀ ਕਰਨੀ, ਪਿਆਰ ਮੁਹੱਬਤ ਦੀ ਗੱਲਾਂ ਕਰਨੀਆਂ, ਉਹਨਾਂ ਦੀ ਇੱਜ਼ਤ ਲੁੱਟ ਕੇ ਬਾਅਦ 'ਚ ਕਹਿਣਾ ਮਾਂ ਪਿਓ ਨਹੀਂ ਮੰਨੇ ਜੀ, ਹੁਣ ਅਸੀਂ ਵਿਆਹ ਨਹੀਂ ਕਰ ਸਕਦੇ। ਸੋ ਮੁੰਡਿਆਂ ਬਾਰੇ ਤੇਰਾ ਕੀ ਵਿਚਾਰ? ਉਹਨਾਂ ਦੇ ਮਰਡਰ ਕਦੋਂ ਕਰੇਂਗਾ ਸ਼ੁਰੂ ਕਰਨੇ? ਹੂੰ ਮੁੰਡੇ ਆ ਨਾ, ਬੰਦੇ ਆ, ਹੱਥੀਂ ਪਏਗਾ ਤਾਂ ਤੈਨੂੰ ਪਟਕਾ ਕੇ ਲਪੇਟ ਕੇ ਥੱਲੇ ਮਾਰਨਗੇ ਜ਼ਮੀਨ ਦੇ ਉੱਪਰ। ਪਤਾ ਹੈ ਵੀ ਮੈਂ ਉਹਨਾਂ ਬਾਰੇ ਕੁਛ ਨਹੀਂ। ਔਰ ਤੂੰ ਕੀ ਹੈ? ਤੂੰ ਆਪ ਇੱਕ ਸੁੱਲਾ ਹੈ। ਸੁੱਲਾ ਮੀਨਸ ਮੁਸਲਮਾਨ, ਜਿਹਨੂੰ ਅਸੀਂ ਸੁੱਲਾ ਕਹਿ ਦਿੰਦੇ ਆ। ਤੂੰ ਆਪ ਇੱਕ ਸੁੱਲਾ ਹੈ, ਮੁੱਲਿਆਂ ਦੇ ਘਰ ਤੂੰ ਪੈਦਾ ਹੋਇਆ ਤੇ ਤੂੰ ਜਾਤ ਧਰਮ ਦੀ ਗੱਲ ਕਰਦਾ। ਮੁੱਲਿਆਂ ਦੇ ਘਰ ਪੈਦਾ ਹੋ ਕੇ ਤੂੰ ਕਹਿ ਰਿਹਾ ਵੀ ਉਹ ਆਪਣੇ ਨਾਮ kamal kaur ਕਿਉਂ ਲਾਉਂਦੀ ਸੀ, ਜੋ ਤਾਂ ਕੰਚਨ ਸੀ, ਹਿੰਦੂ ਸੀ ਜਾਂ ਯੂਪੀ ਦੀ ਸੀ। ਤੂੰ ਕੀ ਹੈ ਪਹਿਲੇ ਦੱਸ? ਤੂੰ ਇੱਕ ਮੁਸਲਮਾਨ ਦੇ ਘਰ ਜੰਮਿਆ ਔਰ ਤੇਰੀ ਸੁੰਨਤ ਵੀ ਹੋਈ ਆ। ਸੁੰਨਤ ਸਮਝਦਾ ਨਾ? ਤੇਰੀ ਸੁੰਨਤ ਹੋਈ ਆ, ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ, ਤੇ ਤੂੰ ਲੋਕਾਂ ਨੂੰ ਜਾਤ ਭੇਦ ਸਿਖਾਏਂਗਾ? ਮੁਸਲਮਾਨ ਦੇ ਭੇਸ 'ਚ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤੇ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ। ਜਿਹੜਾ ਖੂਨ ਹੁੰਦਾ ਨਾ, ਉਹ ਉਬਾਲੇ ਤਾਂ ਮਾਰਦਾ, ਚਾਹੇ ਉਹ ਕਿਸੇ ਦਾ ਵੀ ਹੋਵੇ। ਤੂੰ ਭੇੜੀਆ ਨਾ, ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਇੱਕ ਭੇੜੀਆ ਹੈ। ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ੍ਹ ਜਾਣ ਜੱਥੇ ਵਾਲੇ, ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਾਰਨਿੰਗ ਆ, ਸੁਧਰ ਜਾਓ। ਜਿਹੜੇ ਤੁਸੀਂ ਕਹਿ ਰਹੇ ਹੋ ਨਾ ਮਰਡਰ ਕਰਨਾ ਸਾਡੇ ਵਾਸਤੇ ਸੌਖਾ ਹੈ, ਸੋਧੇ ਲਾਉਣੇ, ਕੁੜੀਆਂ ਮੁੰਡੇ ਐਂ ਕਰਨੀਆਂ, ਤੁਸੀਂ ਉਹ ਪੁਰਾਣੇ ਬਾਬੇ ਆਦਮ ਜ਼ਮਾਨੇ ਦੇ ਅੱਧ ਤੋਂ ਜ਼ਿਆਦਾ ਜਿਹੜੇ ਚਿੱਟੀਆਂ ਦਾੜ੍ਹੀ ਵਾਲੇ ਨਿਹੰਗ ਹੈ। ਤੁਸੀਂ ਲੋਕ ਸਕੂਲ ਨਹੀਂ ਗਏ। ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਹਾਡੀ ਪੜ੍ਹਾਈ ਲਿਖਾਈ ਕਿੰਨੀ ਕੁ ਆ, ਤੁਸੀਂ ਕਿਹੜੇ ਕਿਹੜੇ ਜ਼ਿੰਦਗੀ 'ਚ ਕਾਂਡ ਕੀਤੇ ਆ, ਕੀ ਕੁਛ ਕੀਤਾ। ਆਪਣੇ ਪੀੜ੍ਹੀਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ ਨੌਜਵਾਨ ਤੇ ਨਿਊ ਪੀੜ੍ਹੀ ਨੂੰ ਤੁਸੀਂ ਸਿਖਾਓਗੇ ਜ਼ਿੰਦਗੀ ਕਿਵੇਂ ਜੀਣੀ ਹੈ। ਇਹ ਤੁਸੀਂ ਦੱਸੋਗੇ ਨਵੀਂ ਪੀੜ੍ਹੀ ਨੂੰ ਕਿ ਜ਼ਿੰਦਗੀ ਜੀਣੀ ਕਿਵੇਂ ਆ। ਤੁਹਾਡੀ ਜੋ ਆਪਦੀ ਇੱਕ ਵਿਕਲਾਂਗ, ਘਟੀਆ, ਨੀਚ, ਗਿਰੀ ਹੋਈ ਸੋਚ ਆ, ਤੁਸੀਂ ਸਮਝੋ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਗਈ ਅੱਗੇ, ਉਹ ਆਪਣੀ ਸੋਚ ਅਸੀਂ ਉਹਨਾਂ ਤੋਂ ਲੱਦੀਏ। ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ, ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ 'ਚ ਕੀ ਕਰ ਰਿਹਾ is none of fucking your business.
ਹੁਣ ਦੂਜੀਆਂ ਕੁੜੀਆਂ ਭੱਜੀਆਂ ਫਿਰਦੀਆਂ ਪੰਜਾਬ 'ਚ, ਸਾਨੂੰ ਬਚਾ ਲਓ। ਉਹ ਐਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ, ਸਾਡੀਆਂ ਔਰਤਾਂ ਪੰਜਾਬ ਦੀਆਂ ਅੱਜ ਇੰਨੀਆਂ ਕਮਜ਼ੋਰ ਹੋ ਗਈਆਂ। ਦੋ ਟਕੇ ਦੇ ਮਰਦਾਂ ਤੋਂ, ਦੋ ਟਕੇ ਦੇ ਇਹ ਨਿਹੰਗ, ਜਿਹਨੇ ਨਿਹੰਗਾਂ ਦੇ ਚੋਲੇ ਦੇ ਵਿੱਚ ਛੁਪੇ ਹੋਏ ਦੋ ਟਕੇ ਦੇ ਭੇੜੀਏ, ਤੁਸੀਂ ਇਹਨਾਂ ਤੋਂ ਡਰ ਗਈਆਂ? ਜਾਓ ਬਈ, ਪੁਲਿਸ ਸਟੇਸ਼ਨ ਕਿਉਂ ਜਾਂਦੇ ਹੋ? ਸਿੱਧਾ ਕਮਿਸ਼ਨਰ ਦੇ ਪੇਸ਼ ਹੋ। ਪੁਲਿਸ ਸਟੇਸ਼ਨ ਨਹੀਂ ਜਾਣਾ ਕਦੇ ਵੀ। ਜਦੋਂ ਕੋਈ ਵੀ ਨਿਹੰਗ ਤੁਹਾਨੂੰ ਧਮਕੀ ਦੇਵੇ, ਇਹ ਪੰਜਾਬ ਦੀ ਸਾਰੀਆਂ ਔਰਤਾਂ ਤੇ ਮਰਦਾਂ ਵਾਸਤੇ ਵੀਡੀਓ ਆ, ਕੋਈ ਨਿਹੰਗ ਤੁਹਾਡੇ ਨਾਲ ਗੁੰਡਾਗਰਦੀ ਬਦਮਾਸ਼ੀ ਕਰਦਾ, ਤੁਸੀਂ ਪੁਲਿਸ ਸਟੇਸ਼ਨ ਛੋਟੇ ਜਿਹੇ ਆਫੀਸਰ ਕੋਲ ਨਹੀਂ ਜਾਣਾ, ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਪੇਸ਼ ਹੋ। ਉਹਦੀ ਪ੍ਰੋਪਰਲੀ ਉਹਦੀ ਕਾਲ ਜਿਹੜੀ ਤੁਹਾਨੂੰ ਆਈ ਆ, ਰਿਕਾਰਡਿੰਗ ਲਾਓ ਆਪਣੇ ਫੋਨ ਦੇ ਵਿੱਚ, ਰਿਕਾਰਡਿੰਗ ਤੋਂ ਵੀ ਸਾਨੂੰ ਥ੍ਰੈਟਿੰਗਸ ਆ ਰਹੀਆਂ, ਕਿਉਂਕਿ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ, ਕਾਂਗਰਸਾਂ ਨਾਲ ਹੀ ਪੰਜਾਬ 'ਚ ਇਹਦਾ ਟ੍ਰੀਟਮੈਂਟ ਬੜਾ ਵਧੀਆ ਹੋਣਾ। ਇਹਨਾਂ ਤੇ ਐਸੀ ਐਸੀ ਧਾਰਾਂ, ਐਸੇ ਐਸੇ ਸੈਕਸ਼ਨਸ ਲੱਗਣੇ ਆ ਨਾ, ਇਹ ਸੋਧੇ ਵਾਲਾ ਵਰਡ ਭੁੱਲ ਜਾਣਗੇ। ਸੋ ਸੋਚਦੇ ਔਰਤ ਵਿੱਚ ਬਲ ਘੱਟ ਹੁੰਦਾ, ਔਰਤ ਕਮਜ਼ੋਰ ਹੁੰਦੀ ਹੈ, ਔਰਤਾਂ ਨੂੰ ਮਾਰਨਾ ਸ਼ੁਰੂ ਕਰ ਦਿਓ। ਅੰਮ੍ਰਿਤਪਾਲ ਮਹਿਰੋਂ ਨੇ ਫਰੋਤੀ ਮੰਗੀ ਸੀ ਉਹ ਜਨਾਨੀ ਕੋਲੋਂ, ਉਹ ਵਿਚਾਰੀ ਫਰੋਤੀਆਂ ਦੇ ਨਹੀਂ ਪਾਈ। ਫਿਰ ਉਹਦੇ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਵਾਸਤੇ ਸੱਦਿਆ ਸੀ, ਨਾ ਕਿ ਕਾਰ ਦੀ ਐਡ ਵਾਸਤੇ। ਇਹ ਥੋੜੀ ਜਿਹੀ ਗੱਲ ਮਰੋੜ ਕੇ ਮੀਡੀਆ ਨੇ ਤੁਹਾਨੂੰ ਦੱਸੀ ਹੈ, ਕੋਈ ਮੀਡੀਆ ਸੱਚ ਨਹੀਂ ਦੱਸੇਗੀ। ਫਿਰ ਇਹ ਤਿੰਨਾਂ ਜਣਿਆਂ ਨੇ ਉਹਨੂੰ ਉੱਥੇ ਗਰਾਜ 'ਚ ਉਹਦੇ ਨਾਲ ਮੂੰਹ ਕਾਲਾ ਕੀਤਾ, ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਵੀ ਤੈਨੂੰ ਜਾਨੋਂ ਮਾਰ ਦਾਂਗੇ। ਉਹ ਡਰਦੇ ਮਾਰੀ ਜਨਾਨੀ ਚੁੱਪ ਰਹੀ, ਪਰ ਉਹਨੂੰ ਪਤਾ ਨਹੀਂ ਸੀ ਕਿ ਬੀਬਾ ਤੇਰਾ ਬਲਾਤਕਾਰ ਕਰਨ ਤੋਂ ਬਾਅਦ ਵੀ ਇਹਨਾਂ ਨੇ ਤੈਨੂੰ ਮਾਰਨਾ ਹੈ, ਕਿਉਂਕਿ ਇਹ ਵਹਿਸ਼ੀ ਦਰਿੰਦੇ ਆ। ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਧੀ ਪੁੱਤ ਨੂੰ ਵੱਢਣ ਦਾ? ਕਿਸੇ ਦੇ ਉੱਤੇ ਕਿਰਪਾਨ ਕੱਢ ਕੇ ਖੜ ਜਾਂਦੇ ਆ। ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਐਡੇ ਐਡੀਆਂ ਕਿਰਪਾਨਾਂ ਲੈ ਕੇ ਫਿਰਦੇ, ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਨੇ ਸ਼ਸਤਰ ਦਿੱਤੇ ਆ। ਦੇਖੋ ਪੰਜਾਬ ਸਰਕਾਰ ਨੇ, ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ, ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿ ਐਡੀਆਂ ਐਡੀਆਂ ਕਿਰਪਾਨਾਂ ਲੈ ਕੇ ਫਿਰੋ, ਪਰ ਇਹ ਆਜ਼ਾਦੀ ਹੁਣ ਖਤਮ ਹੋ ਜਾਣੀ ਹੈ। ਇਹ ਜਿਹੜੀਆਂ ਐਡੀਆਂ ਐਡੀਆਂ ਕਿਰਪਾਨਾਂ ਲੈ ਕੇ ਤੁਸੀਂ ਜਿੱਥੇ ਕਿਤੇ ਪਹੁੰਚ ਜਾਂਦੇ ਹੋ ਜੱਥੇ ਲੈ ਕੇ, ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ। ਅੰਮ੍ਰਿਤਪਾਲ ਮਹਿਰੋਂ, ਤੈਨੂੰ ਬਹੁਤ ਸ਼ੌਂਕ ਹੈ ਲੋਕਾਂ ਦੇ ਸੋਧੇ ਲਾਉਣ ਦਾ, ਮੈਂ ਗੰਦਗੀ ਸਾਫ਼ ਕਰ ਦੂੰ। ਜਿਹੜੀ ਨੇਹਾ ਕੁੜੀ ਜ਼ਹਿਰ ਦੇ ਕੇ ਉਹਦੇ ਸਹੁਰਿਆਂ ਨੇ ਮਾਰੀ ਸੀ, ਉਹਦਾ ਘਰ ਵਾਲੇ ਦਾ ਵੱਧ ਹੋਇਆ ਤੇਰੇ ਕੋਲੋਂ ਸੋਧਾ ਲੱਗਿਆ, ਬਸ ਪਹੁੰਚ ਗਿਆ ਉੱਥੇ ਹੱਲਾਸ਼ਾਹੀ ਲੈਣ, TRP ਲੈਣ, ਕਿ ਬਸ ਮੈਨੂੰ TRP ਮਿਲ ਜੂਗੀ, ਮੈਂ ਫਿਰ ਸ਼ਾਇਦ ਨਾ ਅੰਮ੍ਰਿਤਪਾਲ ਵਰਗੂ ਨਾਮ ਬਣਾ ਲੂੰਗਾ, ਫਿਰ ਅਗਾਂਹ ਮੈਂ ਵੀ MP 'ਚ ਖੜ ਜੂੰਗਾ। ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤਪੁਣਾ ਕਰ ਰਹੇ ਹੋ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਬਣ ਜੇ, ਸਾਡੇ ਕੋਲ ਮਾਇਆ ਆਉਣ ਲੱਗ ਜੇ, ਸਾਡੀ ਦਹਿਸ਼ਤ ਹੋ ਜੇ, ਅਸੀਂ ਵੀ ਰਾਜਨੀਤੀ 'ਚ ਵੜ ਜਾਈਏ। ਉਹ ਸ਼ਰਮ ਕਰੋ, ਉਹ ਮਰ ਜਾਓ ਡੁੱਬ ਕੇ। ਤੁਸੀਂ ਤਾਂ ਗੁਰੂਆਂ ਦੇ, ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਧੱਬਾ ਹੋ ਇਸ ਟਾਈਮ। ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ। ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ? 10ਵੇਂ ਗੁਰੂ ਦਾ ਨਾਂ ਵੀ ਤੁਹਾਨੂੰ ਪ੍ਰੋਪਰਲੀ ਯਾਦ ਆ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ?
ਕਿਸੇ ਦੀ ਵੀ ਧੀ ਜੇ ਕਿਸੇ ਨੂੰ ਨੀ ਵਸਤਰ ਵੀ ਦੇਖੇ, ਉਹਦੇ ਸਿਰ ਤੇ ਚੁੰਨੀ ਦਿਓ, ਢਕੋ। ਜੇ ਕਿਸੇ ਨੂੰ ਲੱਗਦਾ ਨਾ ਵੀ ਆਹ ਕੋਈ ਪ੍ਰੋਸਟੀਟਿਊਸ਼ਨ ਸੜਕ ਤੋਂ ਲੰਘ ਰਹੀ ਆ, ਉਹਦੇ ਸਿਰ ਤੇ ਵੀ ਚੁੰਨੀ ਦਿਓ, ਉਹਦੇ ਨੀ ਵਸਤਰ ਨਾ ਕਰਿਓ। ਉਹ ਤੁਸੀਂ ਤਾਂ ਵੱਧ ਕਰਨ ਲੱਗ ਗਏ, ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ, ਫਿਰ ਤੁਸੀਂ ਜਾਨੋਂ ਮਾਰ ਦਿੰਦੇ ਹੋ। ਹੁਣ ਤੂੰ ਭੱਜਿਆ ਕਿਉਂ ਫਿਰਦਾ ਹੈ? ਇੰਨਾ ਤੂੰ ਯੋਧਾ ਹੈ, ਕਿਸੇ ਜਨਾਨੀ ਨੂੰ ਉਹਦਾ ਬਲਾਤਕਾਰ ਕਰਕੇ ਉਹਨੂੰ ਨਿਹੱਤੀ ਨੂੰ ਤਿੰਨ ਤਿੰਨ ਸਿੰਘਾਂ ਨੇ ਰਲ ਕੇ ਗਲਾ ਘੁੱਟ-ਘੁੱਟ ਇੱਕ ਜਨਾਨੀ ਮਾਰੀ ਨਿਹੱਤੀ। ਸਿੰਘ ਕਾਹਦੇ ਕਾਹਦੇ ਸਿੰਘ ਆ? ਛੱਕਾ ਤੂੰ। ਤੂੰ ਸਿੰਘ ਕਿੱਥੋਂ ਦਾ ਹੋ ਗਿਆ ਬਈ? ਤੂੰ ਸਿੰਘ ਹੈ ਹੀ ਨਹੀਂ, ਮੁਸਲਮਾਨ ਆ ਤੂੰ। ਤੂੰ ਕਿੱਦਾਂ ਕਹਿ ਰਿਹਾ ਵੀ ਤੂੰ ਨਿਹੰਗ ਹੈ? ਤੂੰ ਆਪਣੀ ਔਕਾਤ ਦਿਖਾ ਰਿਹਾ ਸਾਰਿਆਂ ਨੂੰ, ਸੁੰਨਤ ਵਾਲਾ ਬੰਦਾ ਹੈ ਤੂੰ, ਤੇ ਤੂੰ ਕਹਿ ਰਿਹਾ ਤੂੰ ਸਿੰਘ ਆ। ਸਿੰਘ ਆਹ ਕੁਛ ਕਰਦੇ ਆ, ਏਦਾਂ ਔਰਤਾਂ ਤੇ ਵਾਰ ਕਰਦੇ ਨੇ ਨਿਹੱਤੀਆਂ ਤੇ। ਇੰਦਰਾ ਗਾਂਧੀ ਉਦੋਂ ਸੰਤੇ ਬੰਤੇ ਨੇ ਮਾਰੀ ਤਾਂ ਉਦੋਂ ਹਾਂਜੀ ਸਾਡੇ ਸਿੰਘਾਂ ਨੇ ਸੋਧਾ ਲਾਤਾ, ਐਂ ਕਰਦੇ। ਇਹ ਸੋਧਾ ਲਾਉਣਾ ਕਹਿੰਦੇ ਹੋ? ਗੱਦਾਰੀ, ਧੋਖੇ ਨਾਲ ਕਿਸੇ ਤੇ ਵਾਰ ਕਰਨਾ, ਧੋਖੇ ਨਾਲ ਕਿਸੇ ਕੁੜੀ ਨੂੰ ਬਾਹਰ ਸੱਦਣਾ, ਧੋਖੇ ਨਾਲ ਕਿਸੇ ਕੁੜੀ ਦਾ ਤਿੰਨ ਤਿੰਨ ਜਣੇ ਮਰਦ ਰਲ ਕੇ ਉਹਦਾ ਰੇਪ ਸ਼ੋਸ਼ਣ ਕਰਕੇ ਉਹਨੂੰ ਮਰਡਰ ਕਰਨਾ। Fuck, this is not calling to Singh. ਜਿਹੜਾ ਗੁਰੂ ਦਾ ਸਿੰਘ ਹੈ ਨਾ, ਉਹ ਇਦਾਂ ਨਹੀਂ ਕਰੂਗਾ ਕਦੀ ਵੀ। ਤੇ मेरी पूरे भारतवर्ष में, मेरी पूरे भारतीय अगर ये वीडियो सुन रहे हैं, मेरे नरेंद्र मोदी जी से रिक्वेस्ट है कि इन तीन बंदों को सजाए मौत, फांसी होनी चाहिए। ये मैं आज अपील कर रही हूँ। ਮੈਂ ਕਹਿ ਰਹੀ ਹਾਂ ਪੰਜਾਬੀਆਂ ਨੂੰ, ਪੰਜਾਬ ਦੀਆਂ ਔਰਤਾਂ ਨੂੰ, ਜਾਗੋ। ਇਹ ਨਾ ਕਹੋ ਕੁੜੀ ਗੰਦੀ ਸੀ। ਉਹ ਗੰਦੀ ਸੀ ਜੋ ਵੀ ਸੀ, ਪਰ ਕਤਲ ਕਰਨਾ ਗੈਰ ਕਾਨੂੰਨੀ ਹੈ, ਕਿਸੇ ਦਾ ਮਰਡਰ ਕਰਨਾ ਕਿਸੇ ਨੂੰ ਅਧਿਕਾਰ ਨਹੀਂ ਹੈ। ਪੰਜਾਬ ਦੀਆਂ ਜਿਹੜੀਆਂ ਔਰਤਾਂ, ਅੱਜ ਮਰਦਾਂ ਨੂੰ ਨਹੀਂ, ਅੱਜ ਔਰਤਾਂ ਨੂੰ ਜਾਗਣ ਦੀ ਲੋੜ ਆ। ਜੇ ਔਰਤ ਨਹੀਂ ਜਾਗੂਗੀ ਨਾ ਪੰਜਾਬ ਦੀ, ਅੱਜ ਆਪਣੇ ਰਾਈਟਸ ਨਹੀਂ ਮੰਗੂਗੀ, ਇਹ ਮਰਦ ਤੁਹਾਨੂੰ ਯੁਗੋ ਯੁਗੋ ਤੋਂ ਥੱਲੇ ਲਾਉਂਦੇ ਆਏ ਤੇ ਥੱਲੇ ਲਾ ਕੇ ਰੱਖਣਗੇ ਤੁਹਾਨੂੰ। ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਹੀ ਦੇਣਗੀਆਂ ਜਦੋਂ ਔਰਤਾਂ ਜਾਗਣਗੀਆਂ। ਡਰ ਨੂੰ ਆਪਣੇ ਅੰਦਰੋਂ ਕੱਢੋ, ਭੈ ਨੂੰ ਆਪਣੇ ਅੰਦਰੋਂ ਕੱਢੋ। ਜਿਹੜਾ ਤੁਹਾਨੂੰ ਆਏ ਬਲੈਕਮੇਲ ਕਰਦਾ, ਤੁਹਾਨੂੰ ਕੋਈ ਸਿੰਘ ਨਿਹੰਗ ਫੋਨ ਕਰਦਾ, ਵੱਡੇ ਕਮਿਸ਼ਨਰ ਕੋਲ ਪੇਸ਼ ਹੋ, ਚੁਕਾਓ ਇਹਨਾਂ ਨੂੰ। ਇੰਨੀਆਂ ਜੇਲ੍ਹਾਂ ਭਰ ਜਾਣ ਪੰਜਾਬ ਦੀਆਂ ਠੂਸ ਠੂਸ ਕੇ ਕਿ ਗਵਰਨਮੈਂਟ ਵੀ ਸੋਚਣ ਤੇ ਮਜਬੂਰ ਹੋ ਜੂਗੀ, ਭਾਰਤ ਦੀ ਸਰਕਾਰ, ਕਿ ਇਹਨਾਂ ਦਾ ਟ੍ਰੀਟਮੈਂਟ ਕਰੀਏ ਕੀ। ਸੋ ਜਾਗੋ ਭੈਣੋ, ਜਾਗੋ, ਆਪਣੇ ਹੱਕਾਂ ਵਾਸਤੇ ਜਾਗੋ। ਸਾਡੀਆਂ ਭੈਣਾਂ ਦੀਆਂ, ਲੇਡੀਜ਼ ਦੀ ਜ਼ਿੰਦਗੀ ਇੰਨੀ ਕੁ ਨਹੀਂ ਹੈ ਕਿ ਜਿਹੜਾ ਬੰਦਾ ਆਵੇ ਗਲਾ ਘੁੱਟ ਕੇ ਤੁਰਦਾ ਬਣੇ। कोमल है, कमजोर नहीं, शक्ति का नाम ही नारी है। जग को जीवन देने वाली, मौत भी तुझसे हारी है। ਸਟਰੋਂਗ ਲੇਡੀਜ਼ ਬਣੋ, ਡਰੋ ਨਾ, ਡਰ ਦਾ ਮੁਕਾਬਲਾ ਕਰੋ, ਕਿਉਂਕਿ ਇਹ ਨਿਹੱਤਿਆਂ ਤੇ ਹੀ ਵਾਰ ਕਰਦੇ ਆ। ਜਦ ਇਹਨਾਂ ਨੂੰ ਪਤਾ ਨਾ ਰਾਮ ਰਹੀਮ ਦੀ ਕਿੱਡੀ ਪਾਵਰ ਆ, ਇਹ ਵਰਗਾ ਸਿੰਘ ਉਹਦੇ ਮੂਹਰੇ ਫੜਕੂਗਾ ਵੀ ਨਹੀਂ, ਉਹਨੂੰ ਵੇਖ ਕੇ ਭੱਜੂਗਾ। ਵੱਡਾ ਮੈਂ ਪੰਜਾਬ ਚੋਂ ਗੰਦ ਖਤਮ ਕਰ ਦੂੰ। ਤੂੰ ਗੰਦ ਖਤਮ ਕਰੇਂਗਾ? ਉਹ ਤੈਨੂੰ ਪੰਜਾਬ ਖਤਮ ਕਰ ਦੇਗਾ। ਮੇਰੀ ਗੱਲ ਯਾਦ ਰੱਖੀਂ ਅੱਜ ਦੀ।